ਰੋਟੀ ਖਾਣ ਨੂੰ ਤੇ ਦਿਲ ਹੀ ਨਹੀਂ ਕਰਦਾ, ਐਵੇਂ ਖਾ ਲਈ ਮਾੜੀ ਮੋਟੀ, ਗਰਮੀ ਸਿਆਪਾ ਐਵੇਂ ਹੀ ਆ ਜਾਂਦੀ ਹੈ। ਨਾ ਰੋਟੀ ਖਾਣ ਨੂੰ ਦਿਲ ਕਰਦਾ, ਨਾ ਸਰੀਰ ਚੱਲਦਾ। ਤਿੰਨ ਵੱਜ ਗਏ ਆ। ਚੰਗਾ ਸਵੇਰੇ ਸਵੇਰੇ ਕਿੱਟੀ ਖਿਚੜੀ ਬਣਾ ਲਈ, ਜੇ ਰੋਟੀ ਖਾਣ ਆ ਜਾਂਦੀ ਤਾਂ ਉਹਨੇ ਫੇਰ ਮੇਰੇ ਦੁਆਲੇ ਹੋ ਜਾਣਾ ਸੀ। ਕੁੜੀ ਅਜੇ ਤੱਕ ਨਹੀਂ ਆਈ, ਤਿੰਨ ਵੱਜ ਚੱਲੇ ਤੇ ਕੁੜੀ ਨੇ ਬੜਾ ਦੁਖੀ ਕੀਤਾ ਮੈਨੂੰ। ਕਿਹਦੀ ਮੈਂ ਮੰਨਾਂ ਤੇ ਕਿਹਦੀ ਨਾ ਮੰਨਾਂ, ਮੈਂ ਤੇ ਆਪ ਬੜੀ ਪਰੇਸ਼ਾਨ ਆ। ਉਧਰੋਂ ਭੂਆ ਆਂਦੀ ਮੈਂ ਰਿਸ਼ਤਾ ਕਰਾਉਣਾ, ਉਧਰੋਂ ਕੁੜੀ ਨੇ ਮੇਰੀ ਜਾਨ ਦੁਖੀ ਕੀਤੀ ਹੈ, ਦਾਦੀ ਮੈਂ ਤੇ ਮੁੰਡਾ ਪਸੰਦ ਕੀਤਾ। ਦੱਸ ਮੈਂ ਭੂਆ ਨੂੰ ਕਿੱਦਾਂ ਸਮਝਾਵਾਂ? ਚਲ ਵੇਖਦੀ ਹਾਂ ਹੁਣ ਕੀ ਕਰਾਂ ਤੇ ਕੀ ਨਾ ਕਰਾਂ। ਮੈਂ Shammi ਨਾਲ ਗੱਲ ਕਰਕੇ ਵੇਖਦੀ ਆ ਕੀ ਕਹਿੰਦੀ ਉਹ ਵੀ। ਉਹ ਉਧਰ ਰਿਸ਼ਤੇ ਪੱਕੇ ਕਰਦੀ ਫਿਰਦੀ ਹੋਵੇ ਤੇ ਇੱਧਰ ਕੁੜੀ ਨਾ ਮੰਨੇ ਤੇ ਹੋਰ ਘਰ 'ਚ ਪੰਗਾ ਪੈ ਜਾਵੇ। ਉਹਨੇ ਕਹਿਣਾ ਮਾਂ ਮੇਰੇ ਨਾਲ ਗੱਲ ਤੇ ਕਰ ਲੈਂਦੀ। ਹੈਲੋ, ਸਤਿ ਸ਼੍ਰੀ ਅਕਾਲ ਪੁੱਤ, ਠੀਕ ਆ? ਅੱਛਾ, ਬਾਹਰ ਗਈ ਆ, ਪ੍ਰਾਹੁਣਾ ਵੀ ਗਿਆ ਨਾਲ? ਤੇ ਕਦੋਂ ਆਉਣਾ ਪੁੱਤ? ਅੱਛਾ, ਕੱਲ ਨੂੰ ਆਉਣਾ ਵਾ। ਜਦੋਂ ਆ ਜਾਏਂਗੀ ਨਾ ਪੁੱਤ ਤੇ ਘਰ ਵੀ ਆ ਜੀ, ਮੈਂ ਤੇਰੇ ਨਾਲ ਕੋਈ ਗੱਲ ਕਰਨੀ ਹੈ। ਕੋਈ ਨਹੀਂ, ਐਡੀ ਟੈਨਸ਼ਨ ਵਾਲੀ ਨਹੀਂ ਪੁੱਤ ਕੋਈ ਗੱਲ, ਘਰੇ ਸਭ ਠੀਕ ਠਾਕ ਹੈ। ਨੀ ਭੈਣੇ, ਘਰੇ ਸਭ ਠੀਕ ਹੈ, ਮੈਂ ਵੀ ਠੀਕ ਆ, ਤੇਰੇ ਡੈਡੀ ਵੀ ਠੀਕ ਆ, ਕਿੱਟੀ ਵੀ, ਉਹ ਕੁੜੀ ਵੀ, ਸਭ ਠੀਕ ਹੈ। ਤੂੰ ਇੰਨੀ ਫਿਕਰ ਨਾ ਕਰਿਆ ਕਰ। ਤੇਰੇ ਨਾਲ ਗੱਲ ਕਰੋ ਤੇ ਤੂੰ ਤੇ ਟੈਨਸ਼ਨਾਂ ਲੈ ਕੇ ਬਹਿ ਜੰਨੀ ਆ। ਤੂੰ ਆਈ ਜ਼ਰੂਰ, ਠੀਕ ਆ? ਮੈਂ ਕੋਈ ਗੱਲ ਕਰਨੀ ਆ, ਟੈਨਸ਼ਨ ਵਾਲੀ ਕੋਈ ਗੱਲ ਨਹੀਂ ਹੈਗੀ। ਚੱਲ ਚੰਗਾ, ਮੈਂ ਫੋਨ ਕੱਟਣ ਲੱਗੀ, ਲੱਗਦਾ ਤੇਰੇ ਡੈਡੀ ਆਏ ਆ, ਮੈਂ ਰੋਟੀ ਪਾਣੀ ਦਵਾਂ। ਠੀਕ ਆ, ਚੱਲ ਠੀਕ ਆ। ਇਹਦੇ ਨਾਲ ਤਾਂ ਗੱਲ ਕਰ ਲੋ ਨਾ, ਇਹ ਸਿਆਪਾ ਸਿਰ ਹੀ ਖਾ ਜਾਂਦੀ ਮੇਰਾ। ਚੱਲ ਬਹਿ ਜਾਓ, ਮੈਂ ਰੋਟੀ ਲਿਆਉਣੀ ਆ।
ਰੋਟੀ ਨਹੀਂ ਮੈਂ ਖਾਣੀ।
ਕਿਉਂ?
ਨਾ, ਲੱਸੀ ਇਹ ਹੈਗੀ ਤੇ ਲੈ ਆ।
ਚੱਲ ਨਾ ਖਾਓ ਰੋਟੀ, ਲੱਸੀ ਪੀ ਲਓ। ਗਰਮੀ ਬੜੀ ਹੈ ਤੇ ਰੋਟੀ ਖਾਣ ਨੂੰ ਤੇ ਦਿਲ ਨਹੀਂ ਕਰਦਾ। ਮੈਂ ਤੇ ਆਪ ਮਸਾਂ ਹੀ ਦੋ ਗਰਾਹੀਆਂ ਖਾਧੀਆਂ।
ਗਰਮੀ ਬਹੁਤ ਆ।
ਬਹੁਤ ਜ਼ਿਆਦਾ, ਰੋਟੀ ਖਾਣ ਨੂੰ ਤਾਂ ਦਿਲ ਹੀ ਨਹੀਂ ਕਰਦਾ। ਕਿੱਟੀ ਵੀ ਨਹੀਂ ਖਾ ਕੇ ਗਈ, ਉਹ ਵੀ ਖਿਚੜੀ ਲੈ ਕੇ ਗਈ।
ਇਸੇ ਕਰਕੇ ਮੈਂ ਲੱਸੀ ਪੀ ਲਈ ਆ।
ਆ ਚਲੋ ਠੀਕ ਆ।
ਸਿਮਰਤ ਨਹੀਂ ਵੇਖੀ ਕਿੱਥੇ ਆ? ਹੈਂ?
ਇਹੋ ਹੀ ਤਾਂ ਗੱਲ ਆ, ਅਜੇ ਤੱਕ ਆਈ ਨਹੀਂ।
ਹੂੰ।
ਉਹਨੂੰ ਤਾਂ ਡਰ ਹੀ ਨਹੀਂ ਹੈਗਾ ਭਰਾਵਾ ਮੇਰੇ ਤੇ, ਉਹ ਕੁੜੀਆਂ ਦੁਆਲੇ ਹੋ ਜਾਂਦੀ ਆ, ਉਹਦੀ ਮਾਂ ਵੀ ਬੋਲਦੀ ਹੈ ਤੇ ਭੂਆ ਵੀ ਬੋਲਦੀ ਹੈ ਵੀ ਮੰਮੀ ਤੂੰ ਇਹਨੂੰ ਸਿਰੇ ਚੜਾਇਆ। ਮੈਂ ਹੁਣ ਦੱਸੋ ਕੀ ਕਰਾਂ? ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਕਰਨੀ ਹੈ?
ਕੀ ਕਵਾਂ ਹੁਣ, ਸਿਮਰਤ ਨੇ ਤੇ ਮੇਰਾ ਦਿਮਾਗ ਹੀ ਖਰਾਬ ਕੀਤਾ ਵਾ।
ਸਾਫ ਸਾਫ ਬੋਲ, ਕੀ ਗੱਲ ਆ?
ਦੱਸਦੀ ਆ, ਸੁਣੋ। ਮੈਂ ਕਹਿੰਨੀ ਆ ਵੀ ਸਿਮਰਤ ਦੀ ਪੜ੍ਹਾਈ ਹੋ ਗਈ ਪੂਰੀ ਹੈ, ਤੇ ਉਹਨੇ ਨਾ ਕੋਈ ਕਾਲਜ 'ਚ ਮੁੰਡਾ ਪਸੰਦ ਕੀਤਾ ਵਾ, ਤੇ ਉਧਰੋਂ ਸ਼ੰਮੀ ਮੁੰਡਾ ਲੱਭਦੀ ਫਿਰਦੀ ਆ, ਤੇ ਮੈਂ ਸ਼ੰਮੀ ਨਾਲ ਗੱਲ ਕਰਨੀ ਸੀ।
ਹੂੰ।
ਮੈਨੂੰ ਤੇ ਲੱਗਦਾ ਜੇ ਡਰ, ਤੇ ਤੁਸੀਂ ਗੱਲ ਕਰਕੇ ਵੇਖ ਲਓ ਸ਼ੰਮੀ ਨਾਲ।
ਹੂੰ। ਰੀਟਾ, ਤੂੰ ਕੀ ਕਹਿਣ ਡਈ ਆ? ਸਿਮਰਤ ਨੇ ਮੁੰਡਾ ਪਸੰਦ ਕੀਤਾ, ਕਿਹੋ ਜਿਹੀਆਂ ਗੱਲਾਂ ਕਰਦੀ ਆ?
ਜਿੱਦਾਂ ਤੁਹਾਨੂੰ ਗੁੱਸਾ ਆਇਆ ਨਾ, ਇਦਾਂ ਹੀ ਮੈਨੂੰ ਗੁੱਸਾ ਆਇਆ। ਪਰ ਦੱਸੋ ਹੁਣ ਮੈਂ ਕੀ ਕਰਾਂ? ਉਹ ਮੇਰੇ ਨਾਲ ਹਰ ਗੱਲ ਸ਼ੇਅਰ ਕਰਦੀ ਹੈ। ਉਹ ਕਹਿੰਦੀ ਵੀ ਦਾਦੀ ਮੈਂ ਉੱਥੇ ਹੀ ਵਿਆਹ ਕਰਾਉਣਾ ਵਾ, ਤੇ ਮੈਨੂੰ ਤੇ ਭੂਆ ਕੋਲੋਂ ਵੀ ਡਰ ਲੱਗਦਾ, ਤੇ ਮੈਂ ਦੱਸੋ ਕੀ ਕਰਾਂ ਹੁਣ?
ਹੂੰ। ਗੱਲ ਕੋਈ ਛੋਟੀ ਨਹੀਂ। ਅਹ ਸ਼ੰਮੀ ਮੈਨੂੰ ਕਹਿ ਗਈ ਸੀ ਕਿ ਮੈਂ ਰਿਸ਼ਤਾ ਕਰਾਉਣਾ ਵਾ।
ਉਹੋ ਹੀ ਨਾ, ਮੈਂ ਡਰਦੀ, ਪਰ ਕੁੜੀ ਮੰਨਦੀ ਨਹੀਂ, ਤੇ ਕੀ ਕਰਾਂ ਮੈਂ ਹੁਣ?
ਉਹਨੂੰ ਸਮਝਾ ਲਾ, ਉਹਦੀ ਭੂਆ ਨੇ ਨਹੀਂ ਉਹ ਮੰਨਣਾ।
ਮੈਂ ਤੇ ਉਹਨੂੰ ਕਿਹਾ ਵਾ, ਉਹ ਕਹਿੰਦੀ ਹਰ ਗੱਲ ਭੂਆ ਭੂਆ ਤੁਸੀਂ ਕਰਦੇ ਜੇ, ਤੇ ਭੂਆ ਤੇ ਜ਼ਿੰਮੇਵਾਰੀ ਹੈ, ਤੇ ਹੁਣ ਭੂਆ ਨੇ ਕਰਨੀ ਹੈ। ਮੈਨੂੰ ਤੇ ਡਰ ਲੱਗਦਾ ਸ਼ੰਮੀ ਕੋਲੋਂ, ਤੇ ਤੁਸੀਂ ਗੱਲ ਕਰਕੇ ਵੇਖ ਲਿਓ ਹੁਣ।
ਵੇਖ ਰੀਟਾ, ਜੇ ਉਹਦੀ ਭੂਆ ਨੇ ਰਿਸ਼ਤਾ ਲੱਭਾ ਤੇ ਚੰਗਾ ਹੀ ਲੱਭਿਆ ਹੋਊਗਾ।
ਉਹ ਤਾਂ ਠੀਕ ਆ, ਪਰ ਅੱਜ ਕੱਲ ਤੁਹਾਨੂੰ ਸਮੇਂ ਦਾ ਪਤਾ ਨਾ, ਸਮੇਂ ਦੇ ਨਾਲ ਫਿਰ ਜਿੱਦਾਂ ਬੱਚੇ ਕਰਦੇ ਫਿਰ ਮੰਨਣੀ ਪੈਂਦੀ, ਕੀ ਕਰੀਏ ਹੁਣ? ਮੈਂ ਤੁਹਾਨੂੰ ਬਥੇਰਾ ਸਮਝਾਉਣੀ ਆ ਵੀ ਤੇਰੀ ਭੂਆ ਤੇਰਾ ਚੰਗਾ ਹੀ ਸੋਚੇਗੀ, ਪਰ ਉਹ ਸੁਣਦੀ ਨਹੀਂ ਗੱਲ ਮੇਰੀ ਵੀ ਤੂੰ ਆਪੇ ਦੇਖਭਾਲ ਕਰ ਸਕਦੀ ਹੈ।
ਹੂੰ।
ਉਹ ਸਮਝਦੀ ਨਹੀਂ ਮੇਰੀ ਗੱਲ, ਤੇ ਮੈਂ ਦੱਸੋ ਕੀ ਕਰਾਂ?
ਰੀਟਾ, ਤੇਰੇ ਨਾਲ ਕੋਈ ਗੱਲ ਕੀਤੀ ਹੈ ਨਾ, ਮੈਂ ਕਹਿੰਦਾ ਚੰਗਾ ਨਹੀਂ ਲੱਗਦਾ ਤੇ ਉਹਨੂੰ ਸਮਝਾ ਦੇ।
ਚਲੋ ਠੀਕ ਹੈ, ਮੈਂ ਅੱਜ ਉਹਦੇ ਨਾਲ ਗੱਲ ਕਰ ਹੀ ਲੈਣੀ ਆ।
ਲੋ ਦੀਦੀ, ਪੇਪਰ ਵੀ ਖਤਮ ਤੇ ਟੈਨਸ਼ਨ ਵੀ ਖਤਮ।
ਅੱਛਾ, ਟੈਨਸ਼ਨ ਖਤਮ ਮਤਲਬ ਪੇਪਰ ਬਹੁਤ ਜ਼ਿਆਦਾ ਵਧੀਆ ਹੋਏ ਨੇ, ਹੈਨਾ?
ਉਹ ਤੇ ਵੇਖੋ ਹੁਣ ਰਿਜ਼ਲਟ ਆਇਆ ਤੇ ਪਤਾ ਲੱਗਣਾ ਕੀ ਬਣਿਆ।
ਤੇ ਫਿਰ ਬੰਦੇ ਨੂੰ ਤਾਂ ਟੈਨਸ਼ਨ ਰਹਿੰਦੀ ਹੈ ਜਦੋਂ ਪੇਪਰ ਖਤਮ ਹੁੰਦੇ ਨੇ।
ਪਰ ਮੈਨੂੰ ਟੈਨਸ਼ਨ ਨਹੀਂ ਨਾ, ਕਿਉਂਕਿ ਮੈਨੂੰ ਪਤਾ ਮੈਂ ਪੇਪਰ ਵਧੀਆ ਕੀਤੇ ਹੋਏ ਆ।
ਮੈਨੂੰ ਪਤਾ ਹੈ, ਤੂੰ ਹਮੇਸ਼ਾ ਪੇਪਰ ਵਧੀਆ ਕਰਦੇ, ਤੇਰੇ ਹਮੇਸ਼ਾ ਨੰਬਰ ਵਧੀਆ ਆਉਂਦੇ ਨੇ, ਪਰ ਸੌਰੀ, ਟੈਨਸ਼ਨ ਨਹੀਂ ਖਤਮ।
ਹੂੰ। ਕਿਉਂ?
ਬਿਲਕੁਲ।
ਹੁਣ ਕਿਹੜੀ ਟੈਨਸ਼ਨ ਆ?
ਇੱਕ ਜ਼ਿੰਮੇਵਾਰੀ ਪੂਰੀ, ਦੂਜੀ ਤਿਆਰ ਹੋ ਰਹੀ ਤੇਰੇ ਵਾਸਤੇ।
ਕਿਹੜੀ ਜ਼ਿੰਮੇਵਾਰੀ ਤਿਆਰ ਕਰਦੇ ਲੱਗੇ ਜੇ?
ਉਸ ਦਿਨ ਤੇਰੇ ਨਾਲ ਗੱਲ ਕੀਤੀ ਸੀ ਨਾ ਤੇਰੇ ਵਿਆਹ ਦੀ, ਬਸ ਉਸੇ ਲਈ।
ਉਹ ਨਹੀਂ ਯਾਰ, ਮੈਂ ਤੁਹਾਨੂੰ ਕਿਹਾ ਮੈਂ ਅਜੇ ਨਹੀਂ ਕਰਾਉਣਾ ਵਿਆਹ।
ਕੀ ਗੱਲ ਹੈ, ਤੈਨੂੰ ਕਾਹਦੀ ਟੈਨਸ਼ਨ ਪੈ ਗਈ ਹੋਰ? ਵਿਆਹ ਦੀ ਰੱਖ ਬਸ ਟੈਨਸ਼ਨ, ਹੋਰ ਕਿਸੇ ਚੀਜ਼ ਦੀ ਲੈ- ਲੋੜ ਨਹੀਂ ਗੀ ਟੈਨਸ਼ਨ ਦੀ। ਕੰਮ ਕਰਦੀ ਆ ਨਾ ਤੈਨੂੰ ਫਿਕਰ, ਬਿਜ਼ਨਸ ਆਪਣਾ ਹੈਗਾ ਵਾ, ਤੂੰ ਸਾਂਭ ਹੀ ਲੈਣਾ ਵਾ। ਮੈਂ ਆਰਾਮ ਨਾਲ ਘਰ ਰਿਹਾ ਕਰਾਂਗੀ। ਤੂੰ ਇਹੀ ਚਾਹੁੰਦਾ ਨਾ ਮੈਂ ਘਰ ਰਵਾਂ?
ਦੀਦੀ, ਬਿਜ਼ਨਸ ਦੀ ਟੈਨਸ਼ਨ ਨਹੀਂ ਇੰਨੀ ਟੈਨਸ਼ਨ। ਮੈਨੂੰ ਦੱਸਾਂ ਕੀ ਆ? ਅੱਜ ਕੱਲ੍ਹ ਨਾ ਕੁੜੀਆਂ ਉਹ ਜਿਹੀਆਂ ਆਂਡੀਆਂ ਧੋਖੇਧੜੀ ਵਾਲੀਆਂ। ਨਾਲੇ ਇੱਕ ਗੱਲ ਹੋਰ, ਜਿੱਥੇ ਤਿੰਨ ਜੀ ਆ ਨਾ ਸੁਖੀ, ਉੱਥੇ ਜਦੋਂ ਚੌਥਾ ਜੀ ਆ ਜਾਂਦਾ ਨਾ, ਪਾੜ ਪੈ ਹੀ ਜਾਂਦਾ। ਮੈਂ ਇਹ ਚੱਕਰ ਤੋਂ ਡਰਦਾ ਹਾਂ। ਮੈਨੂੰ ਪਤਾ ਹੈ, ਤੁਹਾਨੂੰ ਵੀ ਚੰਗੀ ਤਰ੍ਹਾਂ ਇਹ ਗੱਲ ਪਤਾ ਹੈ ਵੀ ਮੇਰਾ ਪਰਿਵਾਰ ਵੀ ਇੱਕ ਤੁਸੀਂ ਜੇ।
ਦੱਸ ਸੇਵਕ, ਤੂੰ ਕਿਉਂ ਡਰਦਾ ਮੈਂ? ਅਸੀਂ ਕੁੜੀ ਚੰਗੀ ਲੈ ਕੇ ਆਵਾਂਗੇ, ਕੋਈ ਮਾੜੀ ਥੋੜੀ ਲੈ ਆਵਾਂਗੇ। ਨਾਲ ਤੈਨੂੰ ਆਪਣੇ ਤੇ ਭਰੋਸਾ ਹੈ, ਤੂੰ ਆਪਣੀ ਦੀਦੀ ਨਾਲ ਕਿਸੇ ਕੋਲੋਂ ਲੜੇਂਗਾ? ਤੇ ਮੈਨੂੰ ਵੀ ਪਤਾ ਹੈ ਕਿ ਮੈਂ ਆਪਣੇ ਬੱਚੇ ਨੂੰ ਕੁਝ ਨਹੀਂ ਕਹਿਣਾ ਹੈਗਾ। ਫਿਰ ਕਾਹਦੀ ਟੈਨਸ਼ਨ ਹੈਗੀ ਹੈ? ਤੋ ਰਿਸ਼ਤਾ ਕੌਣ ਕਰਾ ਰਿਹਾ ਤੈਨੂੰ ਇੰਨਾ ਪਤਾ ਹੈ? ਸ਼ੰਮੀ ਹੋਣੀ ਕਰਾ ਰਹੇ ਨੇ, ਅਰਜਨ ਭਾਜੀ ਹੋਣੀ। ਉਹਨਾਂ ਵੱਲੋਂ ਕੀਤਾ ਕੋਈ ਕੰਮ ਅੱਜ ਦਿਨ ਤੱਕ ਗਲਤ ਤਾਂ ਹੋਇਆ ਹੀ ਨਹੀਂ। ਤੇ ਕੁੜੀ ਕੁੜੀ ਉਹਨਾਂ ਨੇ ਆਪ ਹੀ ਲੱਭਣੀ ਹੈ। ਮੈਂ ਤੇ ਕੁੜੀ ਦੀ ਸ਼ਕਲ ਵੀ ਨਹੀਂ ਅਜੇ ਵੇਖੀ। ਮੈਂ ਪਹਿਲਾਂ ਹੀ ਹਾਂ ਕਰਤੀ ਕਿ ਜਿੱਥੇ ਤੁਸੀਂ ਖਲੋਤੇ ਹੋ ਨਾ, ਉੱਥੇ ਮੈਨੂੰ ਕਿਸੇ ਚੀਜ਼ ਦਾ ਕੋਈ ਪਤਾ ਕਰਨ ਦੀ ਲੋੜ ਨਹੀਂ ਗੀ। ਤੂੰ ਐਵੇਂ ਫਿਕਰ ਨਾ ਕਰ।
ਨਹੀਂ ਦੀਦੀ, ਡਰ ਲੱਗਦਾ। ਤੁਹਾਨੂੰ ਪਤਾ ਵਿਆਹ ਤੋਂ ਪਹਿਲਾਂ ਕੁੜੀਆਂ ਹੋਰ ਹੁੰਦੀਆਂ, ਵਿਆਹ ਤੋਂ ਬਾਅਦ ਚੇਂਜ ਹੋ ਜਾਂਦੀਆਂ ਆ।
ਤੇਰੇ ਮਨ 'ਚ ਇਹੀ ਡਰ ਰਹਿੰਦਾ ਹੈ, ਤਦੇ ਤੂੰ ਕਿਸੇ ਨਾਲ ਯਾਰੀ ਦੋਸਤੀ ਕੋਈ ਵੀ ਕਿਤੇ ਆਣਾ ਜਾਣਾ ਨਹੀਂ ਰੱਖਦਾ। ਐਦਾਂ ਨਾ ਕਰਿਆ ਕਰ। ਕਿੰਨੀ ਵਾਰੀ ਆਰਵ ਆਉਂਦਾ ਵਾ ਤੈਨੂੰ ਲੈਣ ਵਾਸਤੇ, ਤੂੰ ਮਨਾ ਕਰ ਦੇਣਾ। ਮੈਂ ਉਸ ਦਿਨ ਵੀ ਮੈਨੂੰ ਫੋਨ ਆਇਆ ਸੀ ਕਿ ਮੈਂ ਆ ਰਿਹਾ ਵਾਂ, ਸੇਵਕ ਨੂੰ ਕਹੋ ਤਿਆਰ ਰਵੇ, ਤੇ ਤੂੰ ਘਰ ਹੀ ਨਹੀਂ ਸੀ। ਏਦਾਂ ਨਾ ਕਰਿਆ ਕਰ, ਆਇਆ ਜਾਇਆ ਕਰ। ਆਏਗਾ ਜਾਏਗਾ, ਕੁਛ ਦੁਨੀਆਦਾਰੀ ਦਾ ਜ਼ਿਆਦਾ ਪਤਾ ਲੱਗ ਜਾਂਦਾ ਵੈ, ਨਾਲ ਮਾਹੌਲ ਵੀ ਖੁੱਲਦਾ ਵੈ। ਆਪ ਕਿਤੇ ਆਂਦਾ ਜਾਂਦਾ ਨਹੀਂ, ਕੱਲ੍ਹ ਨੂੰ ਜਿਹਨੂੰ ਵਿਆਹ ਕੇ ਲਿਆਣਾ ਹੀ ਉਹਨੂੰ ਕਿੱਥੇ ਲੈ ਕੇ ਜਾਏਗਾ? ਉਹਨੂੰ ਵੀ ਕਹੇਗਾ ਘਰ ਹੀ ਰਹਿ ਲਾ ਤੇ ਮੇਰੇ ਨਾਲ ਪੇਪਰ ਬਣਾ। ਥੋੜਾ ਜਿਹਾ ਆਪਣੇ ਆਪ ਨੂੰ ਨਾ ਬਾਹਰ ਕੱਢ, ਸਮਝ ਆਈ?
ਨਾਲੇ ਦੀਦੀ, ਇੱਕ ਗੱਲ ਹੁਣ ਮੈਂ ਤੁਹਾਨੂੰ ਹੋਰ ਦੱਸਦਾ, ਮੇਰੇ ਦੋਸਤ ਦਾ ਵਿਆਹ ਹੋਇਆ ਹੈ।
ਅੱਛਾ।
ਤੇ ਕੁੜੀ ਵਿਆਹ ਤੋਂ ਪਹਿਲਾਂ ਬਹੁਤ ਚੰਗੀ ਸੀ, ਕਰਾਇਆ ਵੀ ਉਹਨਾਂ ਦੇ ਰਿਸ਼ਤੇਦਾਰੀ ਨੇ, ਪਰ ਜਦੋਂ ਵਿਆਹ ਕੇ ਆਈ, ਘਰ ਖੇਰੂ ਖੇਰੂ ਹੋ ਗਿਆ ਉਹਨਾਂ ਦਾ।
ਅੱਛਾ। ਕਮਲਿਆ, ਤੈਨੂੰ ਕੀ ਵਹਿਮ ਪੈ ਗਿਆ ਵੈ? ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ। ਤੈਨੂੰ ਅਰਜਨ ਭਾਈ ਤੇ ਵਿਸ਼ਵਾਸ ਨਹੀਂਗਾ?
ਉਹਨਾਂ ਤੇ ਤੇ ਵਿਸ਼ਵਾਸ ਹੈਗਾ, ਪਰ ਨਾ ਮੇਰੇ ਅੰਦਰੋਂ ਡਰ ਨਿਕਲ ਨਹੀਂ ਰਿਹਾ। ਮੈਨੂੰ ਇਹ ਵੀ ਪਤਾ ਹੈ ਵੀ ਅਰਜਨ ਭਾਜੀ ਨੂੰ ਜੋ ਫੈਸਲਾ ਲੈਣਗੇ ਠੀਕ ਹੀ ਲੈਣਗੇ। ਹੁਣ ਤੁਸੀਂ ਇੱਕ ਗੱਲ ਇਹ ਵੀ ਵੇਖੋ ਨਾ, ਤੁਸੀਂ ਮੇਰੇ ਕਰਕੇ ਵਿਆਹ ਨਹੀਂ ਕਰਾਇਆ।
ਦੇਖ ਸੇਵਕ, ਜੇ ਮੈਂ ਵਿਆਹ ਕਰਾ ਲੈਂਦੀ, ਮੈਨੂੰ ਤਾਂ ਬਗਾਨੇ ਘਰ ਜਾਣਾ ਪੈਣਾ ਸੀ ਨਾ। ਅਗਰ ਮੈਂ ਗਾਂਹ ਚਲੇ ਜਾਂਦੀ, ਤੈਨੂੰ ਉਸ ਘਰ ਵਿੱਚ ਅਪਣਾਉਂਦੇ ਨਾ ਅਪਣਾਉਂਦੇ, ਆਪਣਾ ਛੋਟਾ ਭਰਾ ਲੈ ਕੇ ਆ ਗਈ ਹੈ ਜਾਂ ਕੋਈ ਵੀ ਗੱਲ। ਇਸ ਲਈ ਤੇਰੀ ਪਰਵਰਿਸ਼ ਮੇਰੇ ਲਈ ਪਹਿਲਾਂ ਸੀ। ਮੇਰਾ ਕੀ ਹੈ, ਮੈਂ ਤਾਂ ਤੈਨੂੰ ਵੇਖ ਕੇ ਖੁਸ਼ ਹੋ ਜਾਂਦੀ ਆ।
ਐਸੇ ਲਈ ਮੈਂ ਵਿਆਹ ਨਹੀਂ ਕੀਤਾ ਗਾ, ਪਰ ਤੇਰਾ ਵਿਆਹ ਕਰਨਾ ਜ਼ਰੂਰੀ ਹੈ। ਕੀ ਗੱਲ ਹੈ, ਸਾਰੀ ਉਮਰ ਮੈਂ ਹੀ ਸਾਂਭਦੀ ਰਵਾਂ? ਸੋਹਣੀ ਜਿਹੀ ਮੁਟਿਆਰ ਆਏਗੀ, ਨਾਲ ਤੇਰਾ ਖਿਆਲ ਰੱਖੇਗੀ, ਆਉਣ ਵਾਲੇ ਟਾਈਮ ਤੇ ਮੇਰਾ ਵੀ ਰੱਖੇਗੀ। ਚਾਹੁੰਦਾ ਕੀ ਹੈ ਤੂੰ, ਹੈ ਕਿ ਦੀਦੀ ਸਾਰੀ ਉਮਰ ਰੋਟੀਆਂ ਬਣਾਉਂਦੀ ਰਵੇ, ਉਹ ਨਾ ਬਣਾ ਕੇ ਖਵਾਵੇ?
ਓ ਯਾਰ, ਤੁਸੀਂ ਰੋਟੀਆਂ ਦੀ ਟੈਨਸ਼ਨ ਨਾ ਕਰੋ, ਰੋਟੀਆਂ ਤੇ ਮੈਂ ਲਾ ਲੂੰਗਾ।
ਨਹੀਂ ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ। ਨਾਲ ਤੂੰ ਪਲੀਜ਼ ਆਰਾਮ ਨਾਲ ਆਇਆ ਜਾਇਆ ਕਰ ਥੋੜਾ ਜਿਹਾ, ਤੇਰੇ 'ਚ ਬਿਲਕੁਲ ਆਦਤ ਨਹੀਂ ਗੀ। ਆਏਗਾ ਜਾਏਗਾ, ਅਗਲੀ ਨੇ ਵੀ ਇਸ ਘਰ 'ਚ ਸੁਪਨੇ ਲੈ ਕੇ ਆਣੇ ਆ, ਘਰ ਦੀ ਚਾਰ ਦੀਵਾਰੀ 'ਚ ਨਹੀਂ ਰਹਿਣਾਗਾ। ਥੋੜਾ ਜਿਹਾ ਆਪਣੇ ਆਪ ਨੂੰ ਚੇਂਜ ਕਰ, ਹੋਰ ਕੋਈ ਐਸੀ ਗੱਲ ਨਹੀਂ ਗੀ। ਤੂੰ ਖੁਸ਼ ਰਿਹਾ ਕਰ, ਜ਼ਿਆਦਾ ਸੋਚਿਆ ਨਾ ਕਰ। ਸਮਝ ਆਈ ਗੱਲ?
ਦੀਦੀ, ਮੈਂ ਕੋਸ਼ਿਸ਼ ਤੇ ਬਹੁਤ ਕਰਦਾ ਵੀ ਆਪਣੇ ਆਪ ਨੂੰ ਚੇਂਜ ਕਰਾਂ, ਪਰ ਮੈਂ ਕੀ ਕਰਾਂ, ਮੇਰੇ ਮਨ 'ਚ ਡਰ ਆ ਵੀ ਮੇਰੇ ਮਾਂ-ਬਾਪ ਤੇ ਪਹਿਲਾਂ ਹੀ ਚਲ ਗਏ ਆ, ਹੁਣ ਰਹਿ ਕੌਣ ਗਿਆ? ਇਕੱਲੇ ਤੁਸੀਂ। ਇਸੇ ਚੱਕਰ 'ਚ ਮੈਂ ਆਪਣੇ ਆਪ ਨੂੰ ਚੇਂਜ ਕਰ ਹੀ ਨਹੀਂ ਪਾ ਰਿਹਾ ਤੇ ਨਾ ਹੀ ਮੈਂ ਕਰਨਾ ਚਾਹੁੰਦਾ। ਮੈਨੂੰ ਇਹ ਲਾਈਫ ਵਧੀਆ ਲੱਗਦੀ ਹੈ।
ਉਹ ਵੀ ਤੈਨੂੰ ਵਧੀਆ ਲੱਗੇਗੀ। ਨਾਲ ਮੈਂ ਕਿੱਥੇ ਚੱਲਨੀ ਆ? ਕੈਨੇਡਾ ਚੱਲੀ ਆ ਜਿਹੜਾ ਤੈਨੂੰ ਮੈਂ ਛੱਡ ਕੇ ਚੱਲ ਜਾਣਾ? ਮੈਂ ਖੁਸ਼ ਰਿਹਾ ਕਰ, ਮਹਾਰਾਜ ਤੈਨੂੰ ਮੇਰੀ ਉਮਰ ਵੀ ਲਾ ਦੇਵੇ।
ਨਾ ਦੀਦੀ, ਇਹ ਗੱਲ ਨਾ ਕਰਿਆ ਕਰੋ। ਹਰ ਵਾਰ ਤੁਸੀਂ ਇਹ ਗੱਲ ਕਰਦੇ ਜੇ, ਕਿਸੇ ਵੇਲੇ ਉਹੋ ਜਿਹੀ ਗੱਲ ਮੂੰਹੋਂ ਨਿਕਲ ਜਾਂਦੀ, ਉਹ ਸੱਚ ਵੀ ਹੋ ਜਾਂਦੀ ਹੁੰਦੀ ਆ। ਨਾਲੇ ਤੁਹਾਡੇ ਤੋਂ ਬਿਨਾਂ ਮੇਰਾ ਹੈ ਕੌਣ ਇੱਥੇ?
ਐਦਾਂ ਦਾ ਕੁਛ ਨਹੀਂ ਹੁੰਦਾ, ਮੈਂ ਕਿਤੇ ਨਹੀਂ ਜਾਂਦੀ। ਮੈਂ ਤੇਰਾ ਵਿਆਹ ਵੀ ਦੇਖਣਾ ਮੈਂ ਤੇ ਤੇਰੇ ਬੱਚਿਆਂ ਨੂੰ ਵੀ ਵੇਖਣਾ ਮੈਂ। ਸਮਝ ਆਈ? ਜਿਹੜਾ ਤੇਰੇ ਨਾਲ ਲੜਨ ਜਿਵੇਂ ਮੇਰੇ ਨਾਲ ਲੜਦਾ ਸੀ ਛੋਟੇ ਹੁੰਦੇ। ਐਵੇਂ ਟੈਨਸ਼ਨ ਨਾ ਲਿਆ ਕਰ, ਮੈਂ ਹਮੇਸ਼ਾ ਤੇਰੇ ਨਾਲ ਹੈਗੀ। ਤੂੰ ਖੁਸ਼ ਰਿਹਾ ਕਰ, ਮਹਾਰਾਜ ਕਰੇ ਤੈਨੂੰ ਮੇਰੀ ਵੀ ਉਮਰ ਲੱਗ ਜਾਵੇ।
ਨਾ ਦੀਦੀ ਨਾ, ਆਹ ਗੱਲ ਨਾ ਤੁਸੀਂ ਹਰ ਵਾਰੀ ਕਿਹਾ ਕਰੋ। ਤੁਹਾਨੂੰ ਪਤਾ ਹੈ, ਕਿਸੇ ਵੇਲੇ ਇਹੋ ਜਿਹੇ ਬੋਲ ਨਿਕਲ ਆਉਂਦੇ ਮੂੰਹੋਂ, ਕਿਸੇ ਵੇਲੇ ਸੱਚ ਵੀ ਹੋ ਜਾਂਦੇ ਆ। ਨਾਲੇ ਤੁਹਾਡੇ ਤੋਂ ਬਿਨਾਂ ਮੇਰਾ ਹੈ ਹੀ ਕੌਣ ਇੱਥੇ? ਤੁਹਾਡੇ ਤੋਂ ਬਿਨਾਂ ਤੇ ਮੇਰੀ ਜ਼ਿੰਦਗੀ ਬੇਕਾਰ ਹੋ ਜੂਗੀ। ਤੁਸੀਂ ਇਹੋ ਜਿਹੀ ਗੱਲ ਨਾ ਕਰਿਆ ਕਰੋ।
ਤੂੰ ਕਿਉਂ ਫਿਕਰ ਕਰਦਾ? ਮੈਂ ਮੈਂ ਕਿਤੇ ਚੱਲੀ ਥੋੜੀ ਤੈਨੂੰ ਛੱਡ ਕੇ। ਮੈਂ ਤੇ ਤੇਰਾ ਇਹ ਪੂਰਾ ਪਰਿਵਾਰ ਦੇਖਣਾ ਹੈ, ਤੇਰੇ ਬੱਚੇ ਵੀ ਵੇਖਣੇ ਆ। ਜਿਵੇਂ ਮੈਨੂੰ ਸਤਾਇਆ ਨਾ, ਮੈਂ ਉਹਨਾਂ ਨੂੰ ਵੇਖਣਾ ਤੈਨੂੰ ਕਿਵੇਂ ਸਤਾਉਂਦੇ ਨੇ। ਚੱਲ ਐਵੇਂ ਨਾ ਬਹੁਤਾ ਸੋਚਿਆ ਕਰ, ਮੈਂ ਰੋਟੀ ਲੈ ਕੇ ਆਨੀ ਆ।
ਲਾਓ ਤੇ ਭੁੱਖ ਲੱਗੀ।
ਟੈਨਸ਼ਨ ਨਾ ਪਾਇਆ ਕਰ, ਖੁਸ਼ ਰਿਹਾ ਕਰ, ਹੱਸ ਕੇ ਵਿਖਾਈ। ਸ਼ਰਮਾਂਦਾ ਹੀ ਰਹਿਣਾ ਮੈਂ।
ਯਾਰ ਮੰਨਤ, ਤੈਨੂੰ ਮੈਂ ਕਿਹਾ ਤਾਂ ਹੈਗਾ ਸੀ ਨਾ। ਪਹਿਲਾਂ ਮੇਰੀ ਗੱਲ ਸੁਣ, ਮੈਂ ਤੈਨੂੰ ਉਦੋਂ ਕਿਹਾ ਤਾਂ ਹੈਗਾ ਸੀ ਨਾ ਅੱਜ ਕਿ ਆਉਣਾ ਕਾਲਜ। ਤੁਸੀਂ ਦੋਵੇਂ ਜਣੀ ਆਪ ਚਲ ਗਏ ਤੇ ਮੈਨੂੰ ਛੱਡ ਕੇ। ਕਿੱਥੇ ਵੇਟ ਕੀਤੀ? ਮੈਂ ਇੱਥੇ ਬੈਠੀ ਆ, ਤੁਸੀਂ ਕਿੱਥੇ ਜੇ? ਅੱਜ ਗੱਲ ਕਰਨੀ ਸੀ ਨਾ। ਆਪ ਉਦੋਂ ਤੂੰ ਕਿੱਡੇ ਰਮਾਨਾ ਮੇਰੇ ਘਰ ਆ ਕੇ ਕਹਿਣ ਡਿਆ ਪਈ ਕਿ ਮੈਂ ਉਹਦਾ ਗੱਲ ਕਰਨੀ, ਤੇ ਅੱਜ ਜਦੋਂ ਮੈਨੂੰ ਤੇਰੀ ਲੋੜ ਆ, ਆਪ ਤੁਸੀਂ ਦੋਵੇਂ ਜਾਣੇ ਚਲ ਗਏ ਜੇ। ਹੁਣ ਮੈਂ ਇਕੱਲੀ ਕੀ ਗੱਲ ਕਰਾਂ? ਵੇਖ ਮੰਨਤ, ਤੈਨੂੰ ਮੈਂ ਸਾਰੀ ਗੱਲ ਦੱਸੀ ਆ ਨਾ। ਤੈਨੂੰ ਪਤਾ ਤੇ ਹੈਗਾ ਨਾ ਘਰੇ ਸਾਡੇ ਵਿਆਹ ਦੀ ਗੱਲ ਚੱਲਣ ਦੀ ਆ। ਇਧਰੋਂ ਅਜੇ ਤੱਕ ਮੈਂ ਗਗਨ ਨੂੰ ਦੱਸਿਆ ਨਹੀਂ ਕੁਝ। ਯਾਰ ਸਭ ਪਤਾ ਮੈਨੂੰ, ਕਿੰਨਾ ਕੁ ਮੇਰਾ ਸਾਥ ਦਿੰਦੇ। ਅੱਜ ਸਭ ਤੋਂ ਜ਼ਿਆਦਾ ਤੁਹਾਡੀ ਲੋੜ ਸੀ, ਆਪ ਤੁਸੀਂ ਦੋਵੇਂ ਜਣੇ ਚਲ ਗਏ ਜੇ। ਮੈਂ ਕੀ ਗੱਲ ਕਰਾਂ? ਮੈਂ ਆਪੇ ਗਗਨ ਨਾਲ ਗੱਲ ਕਰ ਲੂੰ, ਤੁਸੀਂ ਰਹੋ ਜਿੱਥੇ ਰਹਿਣਾ ਜੇ। ਕੀ? ਅੱਛਾ, ਕੋਈ ਗੱਲ ਨਹੀਂ, ਮੈਂ ਆਪੇ ਗੱਲ ਕਰ ਲੂੰਗੀ। ਤੂੰ ਇਹਦੀ ਟੈਨਸ਼ਨ ਨਾ ਲੈ, ਗਗਨ ਦਾ ਨੰਬਰ ਮੈਨੂੰ ਮਿਲ ਗਿਆ ਵਾ, ਮੈਂ ਆਪੇ ਉਹਨਾਂ ਸਾਰੀ ਗੱਲ ਕਰ ਲੂੰਗੀ। ਚੱਲ ਠੀਕ ਆ, ਮੈਂ ਬਹੁਤੀ ਤੇਰੇ ਨਾਲ ਗੱਲ ਨਹੀਂ ਕਰਨੀ। ਆਪਣਾ ਤੁਸੀਂ ਕੰਮ ਕੱਢਦੇ ਤੁਰ ਪਈਆਂ ਜੇ, ਮੇਰੇ ਵੱਲ ਨਹੀਂ ਤੁਸੀਂ ਵੇਖਿਆ। ਚੱਲ ਠੀਕ ਹੈ ਯਾਰ, ਮੇਰੇ ਘਰੋਂ ਫੋਨ ਆਉਂਦਿਆ, ਮੈਂ ਬਾਅਦ ਚ ਗੱਲ ਕਰਦੀ ਹਾਂ। ਅੱਜ ਜੇ ਮੈਂ ਕਿਹਾ ਕਿ ਮੰਨਤ ਤੂੰ ਕਾਲਜ ਆ ਜੀ, ਤੇ ਆਪ ਦੋਵੇਂ ਜਣੇ ਚੱਲ ਗਏ। ਇਹਨਾਂ ਨੇ ਇੱਕ ਵਾਰੀ ਨਹੀਂ ਸੋਚਿਆ ਕਿ ਨਹੀਂ ਸਿਮਰਤ, ਚੱਲ ਅੱਜ ਤੇਰੇ ਲਾਗੇ ਰਹਿੰਦੀ ਆ, ਤੇ ਆਪ ਚੱਲ ਗਈਆਂ ਵਾ। ਕੋਈ ਹਾਲ ਨਹੀਂ ਇਹਨਾਂ ਦਾ ਯਾਰ ਯਾਰ ਪਹਿਲਾਂ ਤਾਂ ਨਾ ਮੈਂ ਗਗਨ ਨੂੰ ਫੋਨ ਕਰਦੀ, ਉਹਨੂੰ ਪੁੱਛਾਂ ਸੀ ਉਹ ਹੈ ਕਿੱਥੇ ਆ। ਹੈਲੋ ਗਗਨ, ਕਿੱਥੇ ਆ ਤੂੰ? ਨਹੀਂ, ਮੈਂ ਤੇ ਇੱਧਰ। ਹਾਂਜੀ, ਨਹੀਂ, ਮੈਂ ਕੋਈ ਗੱਲ ਕਰਨੀ, ਮੈਂ ਇਸ ਕਰਕੇ ਫੋਨ ਕੀਤਾ। ਅੱਛਾ, ਪਰ ਤੁਸੀਂ ਹੈ ਕਿੱਥੇ ਜੇ ਨਾ? ਯਾਰ, ਕੋਈ ਗੱਲ ਕਰਨੀ ਤਾਦੀ ਆ। ਆ ਲਾਸਟ ਦਿਨ ਤੇ ਕਾਲਜ ਦਾ ਹੈਗਾ ਸੀ, ਜ਼ਰੂਰੀ ਗੱਲ ਆ, ਤਾਦੀ ਫੋਨ ਕੀਤਾ। ਕੀ ਹੋਇਆ? ਇਹਨਾਂ ਮੂਡ ਕਿਉਂ ਅਪਸੈਟ ਹੈ? ਵੈਸੇ ਪੁੱਛ ਲਿਆ, ਇਹਨਾਂ ਰੂਡ ਕਿਉਂ ਬੋਲਣ ਦੇ ਜੇ? ਕਿੱਦਣ? ਅੱਛਾ, ਚਲੋ ਕੋਈ ਨਾ, ਜਦੋਂ ਤੁਸੀਂ ਫ੍ਰੀ ਹੋਗੇ ਮੈਨੂੰ ਦੱਸ ਦਿਓ। ਕੱਲ? ਹਾਂ ਹਾਂ, ਕੋਈ ਗੱਲ ਨਹੀਂ, ਠੀਕ ਆ, ਓਕੇ ਓਕੇ ਓਕੇ। ਚੱਲ ਸ਼ੁਕਰ ਆ, ਗੱਲ ਤੇ ਹੋਈ ਮੇਰੇ ਨਾਲ। ਕੱਲ ਇਹਨੇ ਮਿਲਣ ਲਈ ਤੇ ਕਿਹਾ, ਜੇ ਮੈਨੂੰ ਕੱਲ ਨਾ ਮਿਲਿਆ ਨਾ, ਕੱਲ ਮੇਰੇ ਘਰੇ ਹੀ ਚੱਲ ਜਾਣਾ। ਬਾਕੀ ਅੱਗੇ ਰੱਬ ਰਾਖਾ, ਇੱਕ ਵਾਰੀ ਪੁੱਛੂੰਗੀ ਤੇ ਸਹੀ। ਕੱਲ ਮੈਂ ਆਪਣੇ ਦਿਲ ਦੀ ਗੱਲ ਕਰਕੇ ਰਹਿਣੀ ਇਹਦੇ ਸਾਹਮਣੇ, ਜੋ ਮਰਜ਼ੀ ਹੋ ਜੇ। ਇਹ ਕਿੱਥੋਂ ਆ ਗਿਆ?
ਯਾਰ, ਗਗਨ ਕਾਲ ਕਿਉਂ ਨਹੀਂ ਉਠਾ ਰਿਹਾ ਮੇਰਾ? ਮੈਸੇਜ ਕਰਦੀ ਹਾਂ ਮੈਂ। ਹੈਲੋ ਗਗਨ, ਕਾਲ ਮੀ ਯਾਰ, ਪਲੀਜ਼ ਮੇਰਾ ਫੋਨ ਚੁੱਕ, ਮੈਂ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਸੀਨ ਕਰ ਲਿਆ ਬਟ ਨੋ ਆਨਸ। ਕੀ ਹੋ ਗਿਆ ਇਹਨੂੰ ਯਾਰ? ਕੋਈ ਗੱਲ ਤਾਂ ਬੰਦਾ ਦੱਸੇ ਤਾਂ ਸਹੀ, ਇਹਦਾ ਮੂੰਹ ਬਣਾਉਣਾ ਤੇ ਕੋਈ ਗੱਲ ਨਹੀਂ ਹੋਣੀ।
Hello hello Gagan, what you mean ਯਾਰ, ਕੀ ਹੈ? ਮੇਰਾ ਫੋਨ ਵੀ ਨਹੀਂ ਚੱਕ ਰਿਹਾ। ਅਗਰ ਕੋਈ ਗੱਲ ਹੈ ਤਾਂ ਤੂੰ ਮੈਨੂੰ ਦੱਸ ਤਾਂ ਸਹੀ। ਕਿਉਂ ਗੱਲ ਨਹੀਂ ਕਰਨੀ? ਮੇਰੀ ਗਲਤੀ ਕੀ ਹੈ? ਮੈਂ ਤਾਂ ਤੈਨੂੰ ਕੁਝ ਵੀ ਨਹੀਂ ਕਿਹਾ। ਥੋੜੇ ਦਿਨ ਪਹਿਲਾਂ ਤੂੰ ਮੇਰੇ ਨਾਲ ਵਿਆਹ ਕਰਾਉਣ ਦੇ ਸੁਪਨੇ ਵੇਖਣ ਦਿਆ ਸੀ ਤੇ ਹੁਣ ਤੂੰ ਮੇਰਾ ਫੋਨ ਵੀ ਨਹੀਂ ਚੁੱਕਣ ਦਿਆ ਤੇ ਨਾ ਮੇਰੇ ਨਾਲ ਗੱਲ ਕਰਨ ਦਿਆ। ਮੈਂ ਕਿੰਨਾ ਕੁ ਤਰਲੇ ਮਾਰੂੰਗੀ ਗਗਨ? ਕੋਈ ਗੱਲ ਤੇ ਯਾਰ ਤੂੰ ਮੇਰੇ ਨਾਲ ਮਿਲ ਕੇ ਬਹਿ ਕੇ ਗੱਲ ਕਰਨਾ। ਉਸ ਦਿਨ ਮੇਰੇ ਨਾਲ ਵੀ ਤਾਂ ਗੇਮ ਹੋਈ ਸੀ, ਤੈਨੂੰ ਤਾਂ ਪਤਾ ਹੀ ਨਹੀਂ ਹੈ ਕਿ ਮੇਰੇ ਨਾਲ ਕੀ ਹੋਇਆ। ਤੂੰ ਵੱਖਰਾ ਮੂੰਹ ਫੁਲਾ ਕੇ ਬਹਿ ਗਿਆ। ਯਾਰ, ਆਹ ਚੰਗੀ ਗੱਲ ਨਹੀਂ ਹੈਗੀ ਯਾਰ। ਜੇ ਆਹੀ ਸਭ ਕੁਝ ਕਰਨਾ ਸੀ ਨਾ, ਤੇ ਤੂੰ ਆਪਣੇ ਵੱਲ ਮੇਰਾ ਧਿਆਨ ਹੀ ਨਹੀਂ ਸੀ ਪਾਣਾ। ਮੈਂ ਆਪਣੀ ਲਾਈਫ 'ਚ ਬਹੁਤ ਵਧੀਆ ਸੀਗੀ, because ਮੈਂ ਤਾਂ ਕਿਸੇ ਵੱਲ ਵੇਖਦੀ ਵੀ ਨਹੀਂ ਸੀ। ਮੈਂ ਆਪਣੀ ਲਾਈਫ 'ਚ ਇੰਨੀ ਕਿ ਸਹੀ ਸੀ ਨਾ, ਮੈਂ ਤੈਨੂੰ ਕੀ ਦੱਸਾਂ। ਬਟ ਤੂੰ ਹੁਣ ਜਦੋਂ ਦਾ ਮੈਨੂੰ ਪ੍ਰਪੋਜ਼ ਕੀਤਾ, ਮੇਰਾ ਧਿਆਨ ਆਪਣੇ ਵੱਲ ਖਿੱਚਿਆ, ਤੂੰ ਹੁਣ ਤੂੰ ਮੇਰੇ ਤੋਂ ਦੂਰ ਜਾਣੇ। ਵਾਈ? ਮੇਰੀ ਗਲਤੀ ਕੀ ਹੈ ਯਾਰ? Stop it Gagan ਯਾਰ। ਕਦੀ ਕਦੀ ਅੱਖੀ ਵੇਖਿਆ ਕੰਨੀ ਸੁਣਿਆ ਗਲਤ ਵੀ ਹੋ ਸਕਦਾ ਹੈ। ਨਾਲੇ ਮੈਂ ਤਾਂ ਆਪਣੀ ਫੈਮਿਲੀ ਨਾਲ ਤੇਰੇ ਬਾਰੇ ਗੱਲ ਵੀ ਕਰ ਚੁੱਕੀ ਹਾਂ ਤੇ ਜਨਾਬ ਦੇ ਤਾਂ ਤੇਵਰ ਹੀ ਬਦਲ ਗਏ ਉਦੋਂ ਦੇ। ਯਾਰ, ਇੱਦਾਂ ਬਹਿਸ ਕਰਨ ਨਾਲ ਕੋਈ ਹੱਲ ਨਹੀਂ ਨਿਕਲਣਾ ਗਗਨ। ਪਲੀਜ਼ ਤੂੰ ਮੇਰੇ ਨਾਲ ਬਹਿ ਕੇ ਗੱਲ ਕਲੀਅਰ ਕਰ, ਐਟਲੀਸਟ ਮੈਨੂੰ ਵੀ ਪਤਾ ਲੱਗੇ ਕਿ ਹਾਂ ਵੀ ਤੇਰੇ ਮਨ 'ਚ ਕੀ ਹੈ ਕੀ ਨਹੀਂ। ਹੂੰ ਵੇਖ ਹੀ ਰਿਹਾ ਮੈਨੂੰ, ਕਦੀ ਕਿਸੇ ਨਾਲ ਕੌਫੀ ਪੀਣ ਜਾਣਾ, ਕਦੀ ਕਿਸੇ ਨਾਲ ਮੂਵੀ ਵੇਖਣ ਜਾਂਦਾ। ਕੀ ਹੈ ਯਾਰ, ਜੇ ਤੂੰ ਇਦਾਂ ਹੀ ਕਰਨਾ ਤੇ ਤੂੰ ਮੈਨੂੰ ਕਿਉਂ ਵਿੱਚ ਫਸਾਇਆ ਹੋਇਆ ਵਾ? ਮੈਨੂੰ ਨਹੀਂ ਕੁਝ ਪਤਾ ਗਗਨ, ਤੂੰ ਮੇਰੇ ਨਾਲ ਬਹਿ ਕੇ ਕਲੀਅਰਲੀ ਗੱਲ ਕਰ, that's all. ਓ ਹੈਲੋ,
ਹਾਂ ਦੱਸ।
ਬਹਿ ਇੱਧਰ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਹੈ।
ਤੂੰ ਮੇਰੇ ਨਾਲ ਕੀ ਗੱਲ ਕਰਨੀ ਹੈ?
ਬਹੇਂਗੀ ਤਾਂ ਦੱਸੂਗੀ।
ਹਾਂ ਬੋਲ, ਜਲਦੀ ਬੋਲ, ਮੇਰੇ ਕੋਲ ਟਾਈਮ ਨਹੀਂ ਗਾ, ਵਿਹਲੀ ਨਹੀਂ ਗੀ ਮੈਂ ਤੇਰੇ ਵਾਂਗ। ਬੋਲ।
ਕਿਉਂ, ਕਿਸੇ ਹੋਰ ਦਾ ਵੀ ਪਾੜ ਪਾਉਣ ਜਾਣਾ ਹੈ ਕੀ?
What you mean Radha? ਹੈ ਤੂੰ ਸਾਰਿਆਂ ਨੂੰ ਆਪਣੇ ਵਰਗੇ ਸਮਝਿਆ ਹੋਇਆ ਵਾ?
ਲਿਸਨ, ਆਰਾਮ ਨਾਲ ਬਹਿ ਕੇ ਗੱਲ ਕਰ, ਤਮਾਸ਼ਾ ਲਾਉਣ ਦੀ ਲੋੜ ਨਹੀਂ ਹੈ।
ਤੇ ਤੂੰ ਵੀ ਜ਼ਿਆਦਾ ਬਕਵਾਸ ਨਾ ਕਰ, ਬੋਲਦੀ ਕਿੱਦਾਂ ਪਈ ਹੈ ਤੈਨੂੰ ਨਹੀਂ ਪਤਾ ਹੈਗਾ?
How dare you! ਅਜੇ ਤਾਂ ਮੈਂ ਕੋਈ ਗੱਲ ਸਟਾਰਟ ਹੀ ਨਹੀਂ ਕੀਤੀ, ਮੈਡਮ ਦਾ ਤਾਂ ਪਹਿਲਾਂ ਹੀ ਪਾਰਾ ਚੜ ਗਿਆ।
ਚੱਲ ਤੂੰ ਬੋਲ, ਕੀ ਕਰਨਾ, ਜਲਦੀ ਬੋਲ, ਜਲਦੀ ਬੋਲ।
ਆਰਾਮ ਨਾਲ ਗੱਲ ਕਰਨੀ ਹੈ, ਤਮਾਸ਼ਾ ਨਹੀਂ ਕਰਨਾ। ਦੂਜੀ ਗੱਲ, ਨਹੀਂ ਤਾਂ ਕਾਲਜ 'ਚ ਸ਼ਿਕਾਇਤ ਹੋ ਜਾਣੀ ਹੈ।
ਬੋਲ।
ਤੇ ਬਹੁਤਾ ਉੱਚੀ ਆਵਾਜ਼ 'ਚ ਗੱਲ ਨਹੀਂ ਕਰਨੀ।
ਬੋਲ, ਅੱਗੇ ਬੋਲ, ਜਲਦੀ ਬੋਲ।
ਕੀ ਕਰਨ ਆਈ ਸੀ ਤੂੰ ਉਸ ਦਿਨ
ਕਿੱਥੇ?
ਰੈਸਟੋਰੈਂਟ 'ਚ?
ਕਿਹੜੇ ਰੈਸਟੋਰੈਂਟ 'ਚ?
ਤੈਨੂੰ ਤਾਂ ਕੁਝ ਪਤਾ ਹੀ ਨਹੀਂ।
ਨਾ, ਮੈਨੂੰ ਨਹੀਂ ਪਤਾ, ਸਾਫ਼ ਕਲੀਅਰ ਗੱਲ ਕਰ।
ਕਿਉਂ ਇੰਨਾ ਸ਼ਰੀਫ ਬਣਨੀ ਹੈ? ਮੇਰੀ ਲਾਈਫ 'ਚ ਤੂੰ ਕਿਉਂ ਜ਼ਹਿਰ ਘੋਲਿਆ?
ਕੀ ਕੀਤਾ ਮੈਂ?
ਮੈਡਮ, ਇੰਨਾ ਸ਼ਰੀਫ ਨਾ ਬਣੋ।
ਪੁਆਇੰਟ ਤੇ ਆ, ਪੁਆਇੰਟ ਤੇ ਆ, ਪੁਆਇੰਟ ਤੇ ਆ।
ਲਓ ਜੀ, ਇਹਨਾਂ ਦਾ ਡਰਾਮਾ ਆਪਣਾ ਸ਼ੁਰੂ ਹੋ ਗਿਆ। ਸਾਨੂੰ ਕੀ, ਆਪਾਂ ਤੇ ਰਮਾਨਾ ਮਸਤ ਖਾਈਏ ਤੇ ਆਪਣੇ ਘਰ ਨੂੰ ਜਾਈਏ। ਦਾਦੀ ਵੀ ਵੇਟ ਕਰਦੀ ਹੋਣੀ ਯਾਰ, ਟਾਈਮ ਖਰਾਬ ਹੋਣ ਦਿਆ।
ਤੂੰ ਉਸ ਦਿਨ ਮਨੀ ਕੋਲੋਂ ਕੀ ਕਰਵਾਇਆ ਸੀਗਾ?
ਕੀ ਕਰਵਾਇਆ ਸੀਗਾ?
ਤੈਨੂੰ ਨਹੀਂ ਪਤਾ?
ਬੋਲ।
ਉਹ ਤਾਂ ਮੈਂ ਉੱਥੇ ਡਾਇਰੈਕਟ ਮੈਨੇਜਰ ਨਾਲ ਗੱਲ ਕਰ ਲਈ ਤਾਂ ਮੈਨੂੰ ਪਤਾ ਲੱਗ ਗਿਆ, ਨਹੀਂ ਤਾਂ ਮੈਨੂੰ ਤਾਂ ਕੁਝ ਪਤਾ ਹੀ ਨਹੀਂ ਲੱਗਣਾ ਸੀਗਾ।
ਅੱਛਾ,
ਮੈਂ ਮੈਨੇਜਰ ਨੂੰ ਸਿੱਧਾ ਹੀ ਪੁੱਛ ਲਿਆ ਸੀਗਾ ਜਾ ਕੇ। ਮੈਂ ਕਿਹਾ ਕਿ ਤੁਸੀਂ ਜੇ ਕੋਈ ਤੁਹਾਡੇ ਰੈਸਟੋਰੈਂਟ 'ਚ ਆਉਂਦਾ ਵਾ ਕੋਈ ਸਟੂਡੈਂਟ, ਤਾਂ ਤੁਸੀਂ ਉਹਨੂੰ ਡਾਇਰੈਕਟ ਸਿੱਧਾ ਜਾਣ ਕਿਉਂ ਨਹੀਂ ਦਿੰਦੇ ਹੋ? ਕਹਿੰਦੇ ਮੈਡਮ, ਉਹਦਾ ਤਾਂ ਕੰਮ ਹੀ ਹੈ, ਜੇ ਕਿਸੇ ਨੇ ਕੋਈ ਉਹਦੇ ਕੋਲ ਕੰਮ ਕਰਵਾਉਣਾ ਹੋਏ ਨਾ, ਪੈਸੇ ਦੇ ਕੇ ਕਰ ਦਿੰਦਾ ਵਾ। ਤੇ ਉਸ ਦਿਨ ਮੈਂ ਮਨੀ ਦੀ ਬਾਂਹ ਫੜ ਕੇ ਉਹਨੂੰ ਬਾਹਰ ਤੱਕ ਲੈ ਗਈ, ਪਿੱਛੋਂ ਤੂੰ ਕੀ ਖਿਚੜੀ ਪਕਾਈ ਹੈ? ਗਗਨ ਨੂੰ ਤੂੰ ਕੀ ਸਿਖਾਤਾ ਸੀਗਾ? ਬਤੇ ਨਾ ਫੇਸ ਇੰਪ੍ਰੈਸ਼ਨ ਨਾ ਸੜੇ ਸੜੇ ਬਣਾਉਣ ਦੀ ਲੋੜ ਨਹੀਂ ਹੈ। ਜਵਾਬ ਦੇ, ਮੇਰੀ ਲਾਈਫ 'ਚ ਕਿਉਂ ਜ਼ਹਿਰ ਘੋਲਿਆ ਤੂੰ?
ਪਹਿਲਾਂ ਤੂੰ ਮੈਨੂੰ ਗੱਲ ਦੱਸ, ਬਹੁਤ ਪਿਆਰ ਕਰਦੀ ਹੈ ਨਾ ਤੂੰ ਗਗਨ ਨਾਲ?
ਆਫ ਕੋਰਸ,
ਗਗਨ ਤੈਨੂੰ ਬਸ ਫੁੱਸ।
ਆਪਾਂ ਇੱਕ ਹਿਸਾਬ ਨਾਲ ਨਾ ਰਿਲੇਸ਼ਨ 'ਚ ਹੀ ਆ, ਠੀਕ ਹੈ ਨਾ?
ਹਾਂ, ਮੈਂ ਵੀ ਤਾਂ ਉਹੀ ਕਹਿ ਰਹੀ।
ਇਸੇ ਗੱਲ ਦੀ ਤੈਨੂੰ ਅੱਗ ਲੱਗੀ ਹੈ। ਜੇ ਤੂੰ ਅੱਜ ਚਾਹੁੰਦੀ ਹੈ ਨਾ ਕਿ ਗਗਨ ਤੇਰੇ ਵੱਲ ਆ ਜਾਏਗਾ ਤੇ ਤੇਰੇ ਤੇ ਡੁੱਲ ਜਾਏਗਾ, ਹਮ ਆ ਕੰਮ ਛੱਡ ਦੇ।
ਹੋ ਸਕਦਾ। ਓਕੇ।
ਜੇ ਉਹਨੇ ਤੇਰੇ ਤੇ ਡੁੱਲਣਾ ਹੁੰਦਾ ਨਾ, ਤਾਂ ਉਹ ਪਹਿਲਾਂ ਹੀ ਡੁੱਲ ਜਾਂਦਾ।
ਹੂੰ,
ਉਹਦੀ ਏਡੀ ਵੀ ਚੋਇਸ ਕਿਤੇ ਭੈੜੀ ਨਹੀਂ ਹੈਗੀ।
ਗੱਲ ਤੇ ਵੈਸੇ ਸਹੀ ਕਹੀ ਤੂੰ ਰਾਧਾ, ਗੱਲ ਤੇਰੀ ਮੰਨਣ ਵਾਲੀ ਹੈ, ਪਰ ਮੈਨੂੰ ਹੁਣ ਗੱਲ ਦਾ ਜਵਾਬ ਤੇ ਦੇ।
ਸਿੱਧਾ ਪੁਆਇੰਟ ਤੇ ਆ, ਮੇਰੇ ਕੋਲ ਟਾਈਮ ਨਹੀਂ ਹੈ ਤੇਰੀ ਇੰਨੀ ਬਕਵਾਸ ਸੁਣਨ ਦੀ।
ਮੈਂ ਪੁਆਇੰਟ ਤੇ ਆ ਹੁਣ ਸੁਣ ਤੇ ਲੈ, ਬੋਲਣ ਦੇਂਗੀ? ਮੈਂ ਕਹਿ ਰਹੀ ਹਾਂ, ਤੂੰ ਉਹਨੂੰ ਕਿੰਨਾ ਪਿਆਰ ਕਰਦੀ ਹੈ ਨਾ, ਗਗਨ ਵੀ ਤੈਨੂੰ ਕਿੰਨਾ ਪਿਆਰ ਕਰਦਾ ਹੈ। ਸੋ ਸਵੀਟ।
ਤੈਨੂੰ ਦੱਸਣ ਦੀ ਲੋੜ ਨਹੀਂ ਹੈ।
ਤੇ ਜਿੱਥੇ ਪਿਆਰ ਹੋਵੇ ਉੱਥੇ ਵਿਸ਼ਵਾਸ ਵੀ ਹੋਣਾ ਚਾਹੀਦਾ। ਉਹ ਤਾਂ ਤੁਹਾਡੇ 'ਚ ਹੈ ਨਹੀਂ, ਕੀ ਕਰਨਾ ਹੈ? ਨਿੱਕੀ ਜਿਹੀ ਮੇਰੀ ਗੇਮ ਨਾਲ ਵੇਖ ਕੀ ਹੋ ਗਿਆ। ਪਾਗਲ।
ਉਹ ਮੈਂ ਆਪੇ ਵਿਸ਼ਵਾਸ ਨਾ ਬਣਾ ਲੂੰਗੀ, ਤਾਂ ਮੈਨੂੰ ਪਤਾ ਹੈ ਕਿ ਮੈਂ ਆਪਣੇ ਬੰਦੇ ਦਾ ਕਿੱਦਾਂ ਵਿਸ਼ਵਾਸ ਬਣਾਉਣਾ ਹੈ।
ਉਹ ਹੈਲੋ, ਸੁਣ ਸੁਣ, ਹਜੇ ਤੇਰਾ ਬੰਦਾ ਬਣਿਆ ਨਹੀਂ ਤੇ ਹਰਪ੍ਰੀਤ ਦਾ ਹੀ ਬਣ ਕੇ ਰਹੂ, ਵੇਖੀ ਸਹੀ ਤੂੰ।
ਅੰਡਰਸਟੈਂਡ? You ਮੀਨ ਤੇਰਾ? ਓ ਸ਼ਟ ਅਪ।
ਉਹ ਹੈਲੋ, ਕੀ ਮੇਰਾ ਮੇਰਾ ਲਾਈ ਹੋਈ ਹੈ? ਅਗਰ ਤੇਰਾ ਹੁੰਦਾ ਨਾ ਉਹ, ਜਾਂ ਤੇਰੇ ਤੇ ਟਰਸਟ ਹੁੰਦਾ ਉਹਨੂੰ, ਤੇ ਉਹ ਮੇਰੇ ਵੱਲ ਨਾ ਆਂਦਾ। ਬਕਵਾਸ ਕਰਦੀ ਹੈ।
ਕੋਈ ਨਹੀਂ, ਇਹਨੇ ਤੇ ਕਹਿਤੀ ਆਪਣੀਆਂ। ਮੇਰੇ ਪਿਆਰ 'ਚ ਵੀ ਇੰਨੀ ਤਾਕਤ ਤੇ ਹੈਗੀ ਹੈ ਕਿ ਗਗਨ ਮੇਰੇ ਵੱਲ ਆਏਗਾ। ਜੋ ਮੇਰੇ ਨਾਲ ਸੱਚਾ ਪਿਆਰ ਕਰਦਾ ਹੋਏਗਾ ਤੇ ਉਹ ਸਿਰਫ ਮੇਰਾ ਹੀ ਬਣੇਗਾ।